ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਲ ਕਰਦੇ ਹਾਂ bhai Harpreet Singh ਦੀ, ਜਿਹੜਾ ਕਿ bhai Amritpal Singh ਦਾ ਭਰਾ Harpreet Singh. ਗੱਲ ਇੱਕ ਆਪਣੇ ਸਿੱਖ ਬੰਦੇ ਦੀ ਹੀ ਹੈ, ਜਿਹੜਾ ਕਿ ਪੱਤਰਕਾਰ ਮੱਕੂ ਸਿੰਘ, ਮੱਕੂ ਆ ਕਿ makhu ਆ, ਉਹ ਬੜਾ ਹੀ ਆਪਦੇ ਆਪ ਨੂੰ ਸੂਝਵਾਨ ਕਹਾਉਂਦਾ ਸੀ ਪਹਿਲਾਂ, ਯਾਨੀ ਸਿਆਣਾ ਸਮਝਦੇ ਸੀ, ਅਸੀਂ ਵੀ ਸੁਣਦੇ ਸੀ। ਪਰ ਗੱਲ ਬਾਈ ਸੁਣਨ ਵਾਲੀ ਹੈ ਬੜੇ ਧਿਆਨ ਦੇ ਨਾਲ ਯਾਰ, ਵੀ ਜਿਹੜੇ ਬੰਦੇ ਕੀ ਬੰਦਾ ਸਿੱਖ ਸਮਾਜ ਦੇ ਵਿੱਚ ਹੋ ਕੇ ਯਾਰ ਇੱਕ ਦੂਜੇ ਦੀਆਂ ਜਦੋਂ ਲੱਤਾਂ ਖਿੱਚਦਾ ਹੈ ਜਾਂ ਉਹਦੇ 'ਤੇ ਕੋਈ ਗਲਤ ਟਿੱਪਣੀਆਂ ਕਰਦਾ, ਜਿਵੇਂ ਕਿ ਉਹਨੇ ਪਹਿਲਾਂ ਹੀ ਕਿਸੇ ਬੰਦੇ ਨੂੰ ਸਿਖਾ ਕੇ ਅਤੇ ਉਹਨੂੰ ਫੋਨ ਲਾ ਕੇ ਇਹ ਕਿਹਾ ਵੀ ਤੂੰ ਜਿਵੇਂ ਮੈਂ ਤੈਨੂੰ ਫੋਨ ਕਰਕੇ ਕਹੂੰਗਾ ਵੀ ਉਸ ਹਿਸਾਬ ਨਾਲ ਮੇਰੇ ਜਵਾਬ ਦੇਣੇ ਨੇ, ਜਿਵੇਂ ਕਿ ਇਹਨਾਂ ਦੇ ਖਿਲਾਫ ਨਸ਼ੇ ਪੱਤੇ ਨੂੰ ਲੈ ਕੇ ਇਹ ਗੱਲਾਂ ਜਿਹੜੀਆਂ ਘੁਮਾਉਂਦਾ ਹੈ ਪੱਤਰਕਾਰ, ਇਹਦੇ ਲਈ ਬਿਲਕੁਲ ਗਲਤ ਗੱਲ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜੇ ਇਹੋ ਜਿਹੇ ਲੋਕ, ਮੈਂ ਤਾਂ ਸਿੱਧਾ ਕਹੂੰਗਾ ਵੀ ਜਿਉਂਦੇ ਰਹਿਣਗੇ ਅਤੇ ਸਾਡੇ ਸਿੱਖ ਕੌਮ ਦੇ ਉੱਤੇ ਕਲੰਕ ਲਾਉਂਦੇ ਰਹਿਣਗੇ, ਕਿਉਂਕਿ ਧਰਤੀ ਦੇ ਉੱਤੇ ਰਹਿਣ ਦਾ ਇਹੋ ਜਿਹੇ ਕੋਈ ਮਨੁੱਖ ਨੂੰ ਹੱਕ ਨਹੀਂ ਹੁੰਦਾ ਜਿਹੜਾ ਕਿਸੇ ਦੇ ਵਿੱਚ ਫੁੱਟ ਪੈਦਾ ਕਰੇ। ਜਦੋਂ ਫੁੱਟ ਪੈਦਾ ਹੁੰਦੀ ਹੈ ਨਾ, ਤਾਂ ਵੱਡੇ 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 ਉਦੋਂ ਮਾਮਲੇ ਖੜ੍ਹੇ ਹੋ ਜਾਂਦੇ ਨੇ, ਜਾਤੀਵਾਦ ਖੜ੍ਹੇ ਹੋ ਜਾਂਦੇ ਨੇ, ਇੱਕ ਲਹਿਰ ਚੱਲ ਜਾਂਦੀ ਹੈ। ਫਿਰ ਅਗਲਾ ਕਹਿ ਦਿੰਦਾ ਜੀ ਆਹ ਤਾਂ ਸਿੱਖ ਅਤੇ ਹਿੰਦੂਆਂ ਦੀ ਜਾਂ ਫਲਾਨਿਆਂ ਦੀ ਜਾਂ ਢਿੰਗੜਿਆਂ ਦੀ ਲੜਾਈ ਚੱਲ ਗਈ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਵੱਡੀਆਂ ਵੱਡੀਆਂ ਗੱਲਾਂ ਨੂੰ, ਵੱਡੇ ਵੱਡੇ ਮਤਲਬ ਖਤਰਨਾਕ ਇਤਿਹਾਸਾਂ ਨੂੰ ਜਨਮ ਦੇ ਦਿੰਦੀਆਂ ਨੇ, ਜਿਹੜੀਆਂ ਕਿ ਇਹ ਬੇਹੱਦ ਜ਼ਿਆਦਾ ਗਲਤ ਗੱਲਾਂ ਨੇ। ਜਿਹੜਾ ਇਹਨਾਂ ਮਤਲਬ ਸੂਝਵਾਨ ਸਮਝਦੇ ਸੀ ਉਹਨੂੰ ਲੋਕ ਵੀ ਬੜਾ ਵਧੀਆ ਪੱਤਰਕਾਰ ਆ ਯਾਰ, ਤੂੰ ਐ ਹਿਸਾਬ ਲਾ, ਸਿਆਣਾ ਬੰਦਾ, ਉਮਰ ਬਹੁਤ ਹੈ, ਇੰਨੀ ਉਮਰ ਦੇ ਵਿੱਚ ਆ ਕੇ ਡੀ ਐਂਡ 'ਤੇ ਬੰਦਾ ਇਹੋ ਜਿਹੀਆਂ ਗੱਲਾਂ ਕਰੇ, ਉਹ ਸੋਹੰਦਾ ਨਹੀਂ ਕਿਸੇ ਨੂੰ, ਕਿਉਂਕਿ ਤੁਹਾਡੇ ਮੂੰਹੋਂ ਬਹੁਤ ਵਧੀਆ ਗੱਲਾਂ ਸੁਣਦੇ ਸੀ ਲੋਕ। ਪੱਤਰਕਾਰ ਤਾਂ ਹੁਣ ਥਲੀ ਵੀ ਹੈ, ਜਗਦੀਪ ਸਿੰਘ ਥਲੀ, ਉਹ ਬੜਾ ਹੀ ਨਰਮ ਦਿਲ ਦਾ ਬੰਦਾ, ਬੜੇ ਹੀ ਸੱਚਾਈ ਮਤਲਬ ਉਹਦੇ ਵਿੱਚੋਂ ਛਲਕਦੀ ਹੈ, ਕਿਉਂਕਿ ਮੈਂ ਵੇਖਦਾ ਸਾਰਿਆਂ ਨੂੰ ਵੀ ਮਤਲਬ ਸਾਡੇ ਪੰਜਾਬ ਦੇ ਪੱਤਰਕਾਰ ਕੀ ਕਰ ਰਹੇ ਨੇ, ਸਾਡੇ ਲੋਕ ਕਿੱਧਰ ਨੂੰ ਜਾ ਰਹੇ ਨੇ, ਸਭ ਪਤਾ ਸਾਰਿਆਂ ਨੂੰ, ਕਿਉਂਕਿ ਜਨਤਾ ਜਿਹੜੀ ਹੁੰਦੀ ਹੈ ਉਹ ਚੰਗੀ ਤਰ੍ਹਾਂ ਰੋਜ਼ ਸੁਣਦੀ ਹੈ, ਹਰ ਰੋਜ਼ ਬੰਦੇ ਦੇ ਮਤਲਬ ਭਰੇਵੇ ਤੋਂ ਪਤਾ ਲੱਗਦਾ ਵੀ ਇਹ ਬੰਦਾ ਕੀਹਤੇ ਬੋਲਦਾ, ਕਿਉਂ ਬੋਲਦਾ, ਕਿਸ ਤਰ੍ਹਾਂ ਬੋਲ ਰਿਹਾ।
ਕਿਤੇ ਨਾ ਕਿਤੇ makhu ਸਾਹਿਬ ਦੇ ਉੱਤੇ ਉਹ ਵਾਕਈ ਖਾਲਸਾ ਜੀ ਗੱਲ ਕਰ ਰਹੇ ਸੀ ਵੀ ਉਹਦੇ ਸਿਰ 'ਤੇ ਕੋਈ ਵੱਡਾ ਹੱਥ ਲੱਗਦਾ ਵੀ ਕਿਸੇ ਨਾ ਕਿਸੇ ਦੀ ਹੁੰਦੀ ਹੈ ਪਾਵਰ ਬਾਈ, ਕਿਸੇ ਦੀ ਬੰਦਾ ਸਹਿ 'ਤੇ ਬੋਲਦਾ ਹੈ ਨਾ, ਪੈਸਾ ਟਕਾ ਲੈ ਕੇ ਬੋਲਣ ਲੱਗ ਜਾਂਦਾ। ਵੀ ਤੁਸੀਂ ਆਪਦੇ ਸਿੱਖ ਭਰਾਵਾਂ ਦੇ ਉੱਤੇ ਯਾਰ ਹਮਲੇ ਕਰਦੇ ਆ ਯਾਰ ਬਿਆਨਬਾਜ਼ੀ ਕਰਕੇ। ਕਿੱਥੇ ਤਾਂ bhai Amritpal Singh ਦਾ ਤੁਸੀਂ ਨੇ ਸਾਥ ਦੇਣਾ ਸੀ ਵੱਡੇ ਤੌਰ 'ਤੇ ਵੀ bhai Amritpal Singh ਬੜਾ ਹੀ ਮਤਲਬ ਇੱਕ ਐਸਾ ਸਾਡੇ ਪੰਜਾਬ ਦੇ ਵਿੱਚ ਯੋਧਾ ਕਹਿ ਸਕਦੇ ਹਾਂ, ਠੀਕ ਹੈ ਜੀ। ਬਾਕੀ ਮੂਹਰੇ ਲੱਗ ਕੇ ਜਿਹੜਾ ਬੰਦਾ ਨਸ਼ਿਆਂ ਨੂੰ ਮਤਲਬ ਖਤਮ ਕਰਨ ਦੀ ਕੋਸ਼ਿਸ਼ ਕਰੇ ਅਤੇ ਸਿੱਖੀ ਦੇ ਰਾਹ 'ਤੇ ਚਲਾਉਣ ਦੀ ਕੋਸ਼ਿਸ਼ ਕਰੇ ਸਾਡੇ ਨੌਜਵਾਨਾਂ ਨੂੰ, ਅਤੇ ਫਿਰ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਸਾਥ ਦੇਣਾ ਚਾਹੀਦਾ। ਸਗੋਂ ਦੀ ਤੁਸੀਂ ਪੱਤਰਕਾਰ ਹੋ ਤਾਂ ਮੁਹਿੰਮ ਤੁਸੀਂ, ਤੁਹਾਡਾ ਹਰ ਇੱਕ ਮੈਸੇਜ ਬਹੁਤ ਵੱਡੇ ਮਤਲਬ ਪੱਧਰ 'ਤੇ ਜਨਤਾ ਸੁਣਦੀ ਹੈ। ਜੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰੋ ਵੀ ਭਾਈ ਜਿਹੜਾ bhai Amritpal Singh ਹੈ ਇਹਨੂੰ ਬਾਹਰ ਲਿਆਂਦਾ ਜਾਵੇ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਕਿ ਨਸ਼ਾ ਤਸਕਰੀ ਹੈ, ਨਸ਼ੇ ਨੇ, ਇਹਨਾਂ ਨੂੰ ਖਤਮ ਕੀਤਾ ਜਾਵੇ। ਅਤੇ ਤੁਸੀਂ ਤਾਂ ਯਾਰ ਉਹੀ ਗੱਲ ਫਿਰ ਜਿਵੇਂ ਕਹਿੰਦੇ ਹੁੰਦੇ ਵੀ ਪੈਸੇ ਦੇ ਵਿੱਚ ਬੰਦਾ ਜਦੋਂ ਚੂਰ ਹੋ ਜਾਂਦਾ ਨਾ, ਜਾਂ ਤਾਂ ਆਪਦੇ ਕੋਲ ਹੀ ਪੈਸਾ ਜ਼ਿਆਦਾ ਹੋ ਜੇ, ਚਾਹੇ ਉਹ ਆਪਦੀ ਮਿਹਨਤ ਦਾ ਹੀ ਕਿਉਂ ਨਾ ਹੋਵੇ। ਕਈ ਵਾਰੀ ਬੰਦੇ ਦਾ ਦਿਮਾਗ ਉੱਧਰ ਉੱਧਰ ਫਿਸਲ ਜਾਂਦਾ ਵੀ ਯਾਰ ਮੈਨੂੰ ਕੋਈ ਮਤਲਬ ਇਨਸਾਨੀਅਤ ਭੁੱਲ ਜਾਂਦਾ ਬੰਦਾ, ਵੀ ਕੋਈ ਧਰਮ ਦਾ ਨਹੀਂ, ਮੈਨੂੰ ਕੋਈ ਬੰਦੇ ਦਾ ਨਹੀਂ, ਕਿਸੇ ਦਾ ਕੋਈ ਇੱਜ਼ਤ ਦਾ ਨਹੀਂ, ਹੈ ਨਾ। ਵੀ ਜਿਵੇਂ ਹੁਣ ਮੰਨ ਲਓ bhai Amritpal Singh ਨੇ ਇੰਨਾ ਸੰਘਰਸ਼ ਕੀਤਾ ਯਾਰ, ਕੀ ਇਨਾਮ ਦਿੱਤੇ ਉਹਨਾਂ ਨੂੰ ਸਰਕਾਰਾਂ ਨੇ, ਕੀ ਆਪਣੇ ਲੋਕਾਂ ਨੇ ਫਿਰ। ਅਤੇ ਜੇ ਆਪਣੇ ਲੋਕ ਮਗਰ ਲੱਗਣ, ਮੈਂ ਤਾਂ ਕਹਿੰਦਾ ਵੀ ਵੱਡੇ ਪੱਧਰ 'ਤੇ ਯਾਰ ਇਹਦਾ ਇਕੱਠ ਕਰਨ, ਸੜਕਾਂ 'ਤੇ ਆਉਣ, ਵਿਰੋਧ ਕਰਨ ਇਸ ਪੱਤਰਕਾਰ ਦਾ ਵੀ। ਸਰਕਾਰਾਂ ਦਾ ਤਾਂ ਕਰੀ ਜਾਂਦੀ ਆ ਪਹਿਲਾਂ ਹੀ, ਤੁਹਾਨੂੰ ਪਤਾ ਜਨਤਾ ਹੈ ਨਾ, ਸਰਕਾਰ ਤਾਂ ਜ਼ੀਰੋ 'ਤੇ ਲਿਆਤੀ। ਵਾਰੀ ਹੁਣ ਇਹੋ ਜਿਹੇ ਪੱਤਰਕਾਰਾਂ ਦੀ ਆ ਵੀ ਜਿਹੜਿਆਂ ਦੇ ਚੈਨਲ ਬਿਲਕੁਲ ਸੁਣਨਾ ਇਹ ਜਿਹੜੀ ਕਿ ਜਨਤਾ ਸਾਡੀ ਇਹ ਬੰਦ ਕਰ ਦੂਗੀ ਜੇ ਇਸ ਤਰ੍ਹਾਂ ਕਰਦੇ ਰਹੇ, ਕਿਉਂਕਿ ਇਹ ਮਨਮਾਨੀ ਨਹੀਂ ਹੁੰਦੀ ਪੱਤਰਕਾਰ ਦੀ। ਪੱਤਰਕਾਰ ਦਾ ਮਤਲਬ ਹੁੰਦਾ ਯਾਰ ਵੀ ਸਾਰੇ ਪੜਤਾਲ ਕਰਕੇ, ਪੱਤਰਕਾਰ ਦਾ ਮਤਲਬ ਇਹੀ ਹੈ ਸਾਰੀ ਪੜਤਾਲ ਕਰਕੇ ਆਸੇ ਪਾਸੇ ਤੋਂ ਅਗਲਾ ਉਹਨਾਂ ਦੇ ਸਾਹਮਣੇ ਧਰਦਾ ਜਨਤਾ ਦੇ, ਸਰਕਾਰਾਂ ਦੇ ਵੀ ਭਈ ਆਹ ਹਾਲਾਤ ਆਪਣੇ ਇੱਥੇ ਮੌਜੂਦਾ ਚੱਲ ਰਹੇ ਨੇ। ਤੁਸੀਂ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਹੁਣ ਆਪਣੇ ਮਿਲੀਅਨ 'ਚ ਗੱਲਾਂ ਜਾਂਦੀਆਂ ਨੇ, ਲੱਖਾਂ ਲੋਕ ਸੁਣਦੇ ਨੇ, ਕੁਛ ਵੀ ਕਰ ਦਿੰਦੇ ਆ ਵੀ ਜਿਹਨੂੰ ਮਰਜ਼ੀ ਸਿੱਟ ਲਈਏ ਯਾਰ, ਹੁਣ ਆਪਣੀ ਗੱਲ ਪਹੁੰਚਦੀ ਹੈ। ਤਾਂ ਜਿਹੜੇ ਸਾਡੇ ਯੋਧਿਆਂ ਦੇ ਪੇਜ ਬਣੇ ਹੋਏ ਤਾਂ ਸਰਕਾਰਾਂ ਵੈਸੇ ਹੀ ਬੰਦ ਕਰ ਦਿੰਦੀਆਂ ਯਾਰ, ਰੀਚ ਘਟਾ ਦਿੰਦੀਆਂ। ਪਰ ਹੁਣ ਕਿਤੇ ਨਾ ਕਿਤੇ ਗੱਲ ਇਹ ਹੈ ਵੀ ਪੱਤਰਕਾਰ ਦਾ ਵਿਰੋਧ ਕਰੋ ਪੰਜਾਬ ਦੇ ਲੋਕੋ। ਮੈਂ ਤੁਹਾਨੂੰ ਵੀ ਅਪੀਲ ਕਰਦਾ ਵੀ ਇਹੋ ਜਿਹੇ ਪੱਤਰਕਾਰਾਂ ਦਾ ਵੱਡੇ ਪੱਧਰ 'ਤੇ ਵਿਰੋਧ ਕਰੋ ਬਾਈ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਲੋਕਤੰਤਰ ਹੈ। ਜਦੋਂ ਉਹ ਐਡੀ ਵੱਡੀ ਗੱਲ ਬੋਲ ਸਕਦਾ ਆਪਦੇ ਚੈਨਲ 'ਤੇ, ਫਿਰ ਤੁਹਾਨੂੰ ਉਹਦੇ ਤੋਂ ਡਰਨ ਦੀ ਕੀ ਲੋੜ, ਆਪਣਾ ਕੀ ਲੱਗਦਾ ਯਾਰ, ਠੀਕ ਹੈ ਨਾ। ਮੇਰੀ ਸਿੱਧੀ ਸਿੱਧੀ ਅਪੀਲ ਹੈ, ਮੱਕੂ ਸਿੰਘ ਹੈ ਕਿ makhu ਸਿੰਘ ਹੈ, ਵੀ ਭਾਈ ਤੈਨੂੰ ਇਹੋ ਜਿਹੇ ਗੱਲਾਂ ਨਾ ਕਰ, ਕਿਉਂਕਿ ਇਹ ਗੱਲਾਂ ਵੱਡੇ ਵੱਡੀਆਂ ਗੱਲਾਂ ਨੂੰ ਜਨਮ ਦੇ ਦਿੰਦੀਆਂ, ਮੁੜ ਕੇ ਸੰਭਾਲਿਆ ਨਹੀਂ ਸੰਭਲਦਾ, ਠੀਕ ਹੈ। ਜਿੱਦੇ bhai Amritpal Singh ਬਾਹਰ ਆ ਗਿਆ, ਉਹਦੇ ਨਾਲ ਗੱਲ ਕਰਕੇ ਤੂੰ ਸਾਹਮਣੇ ਕਰੀ ਗੱਲ, ਤਾਂ ਕਿ ਬੰਦੇ ਦੇ ਜਜ਼ਬੇ ਦਾ ਪਤਾ ਲੱਗੇ ਬੰਦੇ ਨੇ ਸਾਹਮਣੇ ਗੱਲ ਕੀਤੀ ਹੈ ਨਾ।
ਤਾਂ ਜਿਹੜਾ ਕੋਈ ਭੈਣ ਭਰਾ ਹੁਣ ਨਵਾਂ ਚੈਨਲ ਤੇ ਹੈ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਏ ਜੀ, ਕਿਉਂਕਿ ਆਪਾਂ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਆਪਾਂ ਆਵਾਜ਼ ਚੱਕਦੇ ਹਾਂ। ਧੰਨਵਾਦ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ।